ਸਤਿ ਸ੍ਰੀ ਅਕਾਲ। ਕਦੇ ਸੋਚਿਆ ਹੈ ਕਿ ਅਸੀਂ ਜਿੰਨਾ ਲੋਕਾਂ ਨਾਲ ਉੱਠਦੇ ਬੈਠਦੇ ਹਾਂ, ਜਿਹੋ ਜਿਹੀਆਂ ਗੱਲਾਂ ਸੁਣਦੇ ਹਾਂ, ਉਹ ਸਾਡੇ ਤੇ ਕਿੰਨਾ ਕਿੰਨਾ ਡੂੰਘਾ ਅਸਰ ਪਾਉਂਦੀਆਂ ਨੇ?
ਹਾਂਜੀ, ਬਿਲਕੁਲ।
ਪੰਜਾਬੀ ਦੀ ਇੱਕ ਪੁਰਾਣੀ ਕਹਾਵਤ ਹੈ, ਜਿਹੋ ਜਿਹੀ ਸੰਗਤ ਉਹੋ ਜਿਹੀ ਰੰਗਤ।
ਬਹੁਤ ਮਸ਼ਹੂਰ।
ਤੇ ਅੱਜ ਅਸੀਂ ਇਸੇ ਵਿਚਾਰ ਦੀ ਗਹਿਰਾਈ ਵਿੱਚ ਉਤਰਾਂਗੇ, ਖਾਸ ਤੌਰ ਤੇ ਸਾਡੇ ਰੂਹਾਨੀ ਸਫ਼ਰ ਦੇ ਸੰਦਰਭ ਵਿੱਚ। ਸਾਡੇ ਹੱਥ ਬੰਦਗੀ ਨਾਮਾ ਦਾ ਚੌਥਾ ਅਧਿਆਇ ਹੈ, ਜਿਸ ਦਾ ਸਿਰਲੇਖ ਹੀ ਸੰਗਤ ਹੈ।
ਅੱਛਾ।
ਤੇ ਅੱਜ ਸਾਡੀ ਕੋਸ਼ਿਸ਼ ਰਹੇਗੀ ਕਿ ਇਸ ਸਰੋਤ ਵਿੱਚੋਂ ਉਹ ਖਾਸ ਨੁਕਤੇ ਕੱਢੀਏ ਜੋ ਸਾਨੂੰ ਸਮਝਾਣ ਕਿ ਸਾਡਾ ਆਲਾ ਦੁਆਲਾ ਸਾਨੂੰ ਕਿਵੇਂ ਘੜਦਾ ਹੈ ਅਤੇ ਚੰਗੀ ਸੰਗਤ ਦੇ ਅਸਲ ਵਿੱਚ ਕੀ ਮਾਇਨੇ ਨੇ, ਇਸ ਦੇ ਕਿਹੜੇ ਵੱਖ-ਵੱਖ ਰੂਪ ਹੋ ਸਕਦੇ ਨੇ।
ਹਾਂਜੀ, ਇਹ ਬਹੁਤ ਹੀ, ਤੁਸੀਂ ਕਹਿ ਸਕਦੇ ਹੋ, ਬੁਨਿਆਦੀ ਪਰ ਅਕਸਰ ਨਜ਼ਰਅੰਦਾਜ਼ ਕੀਤਾ ਜਾਣ ਵਾਲਾ ਪਹਿਲੂ ਹੈ। ਬੰਦਗੀਨਾਮਾ ਬੜੇ ਸਪਸ਼ਟਤਾ ਨਾਲ ਦੱਸਦਾ ਹੈ ਕਿ ਮਨੁੱਖੀ ਸੁਭਾਅ ਕੁਝ ਇਸ ਤਰ੍ਹਾਂ ਦਾ ਹੈ ਕਿ ਉਹ ਆਪਣੇ ਆਲੇ-ਦੁਆਲੇ ਦੇ ਸਮਾਜਿਕ ਢਾਂਚੇ ਵਿੱਚ ਕੁਦਰਤੀ ਤੌਰ ਤੇ ਢਲ ਜਾਂਦਾ ਹੈ। ਜਿਸ ਤਰ੍ਹਾਂ ਦਾ ਮਾਹੌਲ, ਆਬੋ-ਹਵਾ, ਖੁਰਾਕ, ਸਿਖਲਾਈ ਉਸ ਨੂੰ ਮਿਲਦੀ ਹੈ, ਉਹ ਸਿੱਧਾ ਉਸ ਦੀ ਸਰੀਰਕ ਬਣਤਰ ਤੇ ਮਾਨਸਿਕ ਸੋਚ ਨੂੰ, ਹਾਂਜੀ, ਪ੍ਰਭਾਵਿਤ ਕਰਦਾ ਹੈ। ਉਹ ਪੁਰਾਣੀ ਗੱਲ ਕਿ ਮਨੁੱਖ ਆਪਣੇ ਮਾਹੌਲ ਦੀ ਉਪਜ ਹੈ, ਉਹ ਇੱਥੇ ਬਿਲਕੁਲ ਬਿਲਕੁਲ ਢੁਕਦੀ ਹੈ।
ਹਾਂ, ਤੇ ਇਹ ਅਸਰ ਫਿਰ ਦੋਵੇਂ ਪਾਸੇ ਹੋ ਸਕਦਾ ਹੈ ਨਾ?
ਬਿਲਕੁਲ।
ਜਿਵੇਂ ਸਰੋਤ ਵਿੱਚ ਵੀ ਜ਼ਿਕਰ ਹੈ ਕਿ ਚੋਰਾਂ ਡਾਕੂਆਂ ਦੀ ਸੰਗਤ ਉਹ ਬੰਦੇ ਨੂੰ ਉਸ ਪਾਸੇ ਖਿੱਚ ਲੈਂਦੀ ਹੈ, ਤੇ ਦੂਜੇ ਪਾਸੇ ਜੇ ਵਿਦਵਾਨਾਂ, ਸੂਰਵੀਰਾਂ ਜਾਂ ਕਹਿ ਲਓ ਨੇਕ ਇਨਸਾਨਾਂ ਦੀ ਸੰਗਤ ਹੋਵੇ ਤਾਂ ਚੰਗਾ ਅਸਰ ਪੈਂਦਾ ਹੈ। ਮਤਲਬ ਸੰਗਤ ਇੱਕ ਤਰ੍ਹਾਂ ਦੀ ਚੁੰਬਕੀ ਖਿੱਚ ਵਾਂਗ ਕੰਮ ਕਰਦੀ ਹੈ।
ਬਿਲਕੁਲ, ਇਸ ਨੂੰ ਇੱਕ ਸ਼ਕਤੀਸ਼ਾਲੀ ਤਾਕਤ ਕਿਹਾ ਜਾ ਸਕਦਾ ਹੈ। ਇੱਕ ਦੋ ਧਾਰੀ ਤਲਵਾਰ ਵਾਂਗ ਇਸ ਨੂੰ ਉਸਾਰੂ ਕੰਮਾਂ ਲਈ ਵੀ ਵਰਤਿਆ ਜਾ ਸਕਦਾ ਹੈ ਤੇ ਵਿਨਾਸ਼ਕਾਰੀ ਲਈ ਵੀ।
ਸਹੀ ਗੱਲ ਹੈ।
ਇਸੇ ਲਈ ਇਹ ਸਰੋਤ ਜ਼ੋਰ ਦਿੰਦਾ ਹੈ ਕਿ ਜਿਹੜੇ ਲੋਕ ਰੂਹਾਨੀਅਤ ਦੇ ਰਾਹ ਤੇ ਤੁਰਨਾ ਚਾਹੁੰਦੇ ਹਨ, ਉਹਨਾਂ ਲਈ ਇਹ ਲਾਜ਼ਮੀ ਹੋ ਜਾਂਦਾ ਹੈ ਕਿ ਉਹ ਬਹੁਤ ਸੋਚ ਸਮਝ ਕੇ ਨੇਕੀ ਦੀ ਸੰਗਤ ਕਰਨ ਅਤੇ ਬੁਰਾਈ ਤੋਂ, ਮਤਲਬ ਨਕਾਰਾਤਮਕ ਪ੍ਰਭਾਵਾਂ ਤੋਂ ਆਪਣੇ ਆਪ ਨੂੰ ਬਚਾ ਕੇ ਰੱਖਣ। ਇਸ ਨੂੰ ਸਹੀ ਦਿਸ਼ਾ ਵੱਲ ਪਹਿਲਾ ਕਦਮ ਵੀ ਕਿਹਾ ਜਾ ਸਕਦਾ ਹੈ, ਠੀਕ ਹੈ?
ਹਾਂਜੀ, ਠੀਕ ਹੈ। ਤਾਂ ਜੇ ਅਸੀਂ ਚੰਗੀ ਸੰਗਤ ਦੀ ਗੱਲ ਕਰੀਏ ਤਾਂ ਬੰਦਗੀਨਾਮਾ ਇਸ ਦੇ ਕਿਹੜੇ ਰੂਪ ਦੱਸਦਾ ਹੈ? ਮੈਨੂੰ ਲੱਗਦਾ ਇਸ ਦੇ ਤਿੰਨ ਮੁੱਖ ਰੂਪ ਦੱਸੇ ਗਏ ਨੇ।
ਹਾਂਜੀ, ਸਰੋਤ ਤਿੰਨ ਮੁੱਖ ਕਿਸਮਾਂ ਦੀ ਚੰਗੀ ਸੰਗਤ ਦਾ ਜ਼ਿਕਰ ਕਰਦਾ ਹੈ। ਪਹਿਲੀ ਹੈ ਚੰਗੀਆਂ ਗਿਆਨ ਭਰਪੂਰ ਕਿਤਾਬਾਂ ਦੀ ਸੰਗਤ।
ਠੀਕ ਹੈ।
ਦੂਜੀ ਹੈ ਨੇਕ ਤੇ ਉੱਚੀ ਆਤਮਕ ਅਵਸਥਾ ਵਾਲੇ ਲੋਕਾਂ ਦੀ ਸੰਗਤ, ਜਿਨ੍ਹਾਂ ਨੂੰ ਸਰੋਤ ਵਿੱਚ ਮਹਾਤਮਾ ਕਿਹਾ ਗਿਆ ਹੈ।
ਹਾਂਜੀ।
ਅਤੇ ਤੀਜੀ ਤੇ ਸਭ ਤੋਂ ਉੱਚੀ ਹੈ ਸਿੱਧਾ ਪਰਮਾਤਮਾ, ਯਾਨੀ ਉਸ ਸਰਵ ਵਿਆਪਕ ਅੰਤਰੀਵ ਸੱਚ, ਜਿਸ ਨੂੰ ਯੂਨੀਵਰਸਲ ਸੋਲ ਕਹਿੰਦੇ ਆ, ਉਸ ਨਾਲ ਜੁੜਨਾ ਜਾਂ ਉਸ ਦੀ ਹਜ਼ੂਰੀ ਮਹਿਸੂਸ ਕਰਨਾ।
ਇਹ ਤਿੰਨੋਂ ਦਿਲਚਸਪ ਨੇ, ਪਰ ਇਹਨਾਂ ਦਾ ਆਪਸ ਵਿੱਚ ਮਤਲਬ ਕੋਈ ਸਬੰਧ, ਕੀ ਇਹ ਬਰਾਬਰ ਮਹੱਤਵ ਰੱਖਦੇ ਨੇ?
ਅੱਛਾ, ਇੱਥੇ ਇੱਕ ਬਹੁਤ ਅਹਿਮ ਨੁਕਤਾ ਹੈ ਜਿਸ ਤੇ ਸਰੋਤ ਜ਼ੋਰ ਦਿੰਦਾ ਹੈ। ਉਹ ਕਹਿੰਦਾ ਹੈ ਕਿ ਪਹਿਲੀਆਂ ਦੋ ਕਿਸਮਾਂ ਦੀ ਸੰਗਤ, ਯਾਨੀ ਚੰਗੀਆਂ ਕਿਤਾਬਾਂ ਅਤੇ ਨੇਕ ਲੋਕ, ਇਹ ਅਸਲ ਵਿੱਚ ਤੀਜੀ ਕਿਸਮ ਦੀ ਸੰਗਤ, ਪਰਮਾਤਮਾ ਨਾਲ ਇੱਕ ਹੋਣ ਦੇ ਟੀਚੇ ਤੱਕ ਪਹੁੰਚਣ ਲਈ, ਇਹ ਸਮਝੋ ਸਾਧਨ ਜਾਂ ਤਿਆਰੀ ਹਨ।
ਅੱਛਾ, ਸਾਧਨ ਨੇ।
ਹਾਂਜੀ।
ਅੰਤਿਮ ਮੰਜ਼ਿਲ ਤਾਂ ਉਸ ਅਨੰਤ ਚੇਤਨਾ ਨਾਲ ਏਕਤਾ ਹੀ ਹੈ, ਪਰ ਇਹ ਦੋਵੇਂ ਉਸ ਮੰਜ਼ਿਲ ਵੱਲ ਲੈ ਜਾਣ ਵਾਲੇ ਮਾਰਗ ਨੇ।
ਸਮਝ ਗਿਆ। ਚਲੋ ਫਿਰ ਪਹਿਲਾਂ ਕਿਤਾਬਾਂ ਦੀ ਸੰਗਤ ਬਾਰੇ ਗੱਲ ਕਰਦੇ ਹਾਂ। ਅੱਜ ਦੇ ਜ਼ਮਾਨੇ ਵਿੱਚ ਤਾਂ ਖੈਰ ਹਰ ਤਰ੍ਹਾਂ ਦੀਆਂ ਕਿਤਾਬਾਂ ਆਸਾਨੀ ਨਾਲ ਮਿਲ ਜਾਂਦੀਆਂ ਨੇ।
ਹਾਂਜੀ, ਬਿਲਕੁਲ।
ਪਰ ਸਰੋਤ ਕਹਿੰਦਾ ਹੈ ਕਿ ਸਾਨੂੰ ਆਪਣੇ ਆਤਮਿਕ ਵਿਕਾਸ ਦੇ ਪੜਾਅ ਮੁਤਾਬਿਕ ਕਿਤਾਬਾਂ ਚੁਣਨੀਆਂ ਚਾਹੀਦੀਆਂ ਨੇ। ਇਹ ਥੋੜਾ ਖੋਲ ਕੇ ਦੱਸੋਗੇ, ਇਹ ਕਿਵੇਂ?
ਹਾਂ, ਦੇਖੋ, ਛਪਾਈ ਦੀ ਸਹੂਲਤ ਨੇ ਗਿਆਨ ਦੇ ਭੰਡਾਰ ਤਾਂ ਸਾਰਿਆਂ ਲਈ ਖੋਲ ਦਿੱਤੇ ਹਨ, ਪਰ ਜਿਵੇਂ ਹਰ ਦਵਾਈ ਹਰ ਮਰੀਜ਼ ਲਈ ਨਹੀਂ ਹੁੰਦੀ, ਉਸੇ ਤਰ੍ਹਾਂ ਹਰ ਚੰਗੀ ਕਿਤਾਬ ਹਰ ਪਾਠਕ ਲਈ ਹਰ ਸਮੇਂ ਢੁਕਵੀਂ ਨਹੀਂ ਹੋ ਸਕਦੀ। ਸਰੋਤ ਦਾ ਇਸ਼ਾਰਾ ਹੈ ਕਿ ਜੇ ਕੋਈ ਰੂਹਾਨੀਅਤ ਦੇ ਸ਼ੁਰੂਆਤੀ ਪੜਾਅ ਤੇ ਹੈ, ਤਾਂ ਉਸ ਨੂੰ ਸ਼ਾਇਦ ਨੈਤਿਕ ਕਹਾਣੀਆਂ ਜਾਂ ਪ੍ਰੇਰਣਾਦਾਇਕ ਜੀਵਨੀਆਂ ਜਾਂ ਫਿਰ ਮੁੱਢਲੇ ਸਿਧਾਂਤਾਂ ਵਾਲੀਆਂ ਕਿਤਾਬਾਂ ਵੱਧ ਫਾਇਦਾ ਦੇਣ।
ਠੀਕ।
ਜਿਵੇਂ-ਜਿਵੇਂ ਸਮਝ ਡੂੰਘੀ ਹੁੰਦੀ ਜਾਵੇ, ਫਿਰ ਦਰਸ਼ਨ ਜਾਂ ਗੂੜ੍ਹ ਅਧਿਆਤਮਿਕ ਅਨੁਭਵਾਂ ਬਾਰੇ ਲਿਖਤਾਂ ਪੜ੍ਹੀਆਂ ਜਾ ਸਕਦੀਆਂ ਨੇ। ਪਰ ਗਲਤ ਪੜਾਅ ਤੇ ਗਲਤ ਕਿਸਮ ਦੀ ਕਿਤਾਬ ਉਹ ਉਲਝਣ ਵੀ ਪੈਦਾ ਕਰ ਸਕਦੀ ਹੈ।
ਹਾਂ, ਇਹ ਗੱਲ ਵੀ ਆਈ ਹੈ ਕਿ ਸਾਡੇ ਦੇਸ਼ ਵਿੱਚ ਕਿਤਾਬਾਂ ਪੜ੍ਹਨ ਦਾ ਰਿਵਾਜ ਘੱਟ ਹੈ, ਜਿਸ ਕਰਕੇ ਮਨ ਸੰਕੁਚਿਤ ਰਹਿ ਜਾਂਦੇ ਹਨ। ਇਹ ਥੋੜਾ ਸਖਤ ਬਿਆਨ ਨਹੀਂ ਲੱਗਦਾ ਅੱਜ ਦੇ ਹਿਸਾਬ ਨਾਲ?
ਹੋ ਸਕਦਾ ਹੈ ਅੱਜ ਦੇ ਸਮੇਂ ਵਿੱਚ ਇਹ ਸਥਿਤੀ ਬਦਲ ਰਹੀ ਹੋਵੇ, ਪਰ ਸਰੋਤ ਜਿਸ ਸਮੇਂ ਤੇ ਸੰਦਰਭ ਵਿੱਚ ਲਿਖਿਆ ਗਿਆ, ਉਸ ਸਮੇਂ ਸ਼ਾਇਦ ਇੱਕ ਵੱਡੀ ਚਿੰਤਾ ਸੀ। ਪਰ ਮੂਲ ਭਾਵਨਾ ਸਮਝਣ ਵਾਲੀ ਹੈ।
ਹਾਂ, ਉਹ ਕੀ ਹੈ?
ਭਾਵਨਾ ਇਹ ਹੈ ਕਿ ਜਦੋਂ ਅਸੀਂ ਵੱਖ-ਵੱਖ ਵਿਚਾਰਾਂ, ਸੱਭਿਆਚਾਰਾਂ ਤੇ ਗਿਆਨ ਦੇ ਖੇਤਰਾਂ ਬਾਰੇ ਪੜ੍ਹਦੇ ਹਾਂ, ਤਾਂ ਸਾਡਾ ਦ੍ਰਿਸ਼ਟੀਕੋਣ ਵਿਸ਼ਾਲ ਹੁੰਦਾ ਹੈ, ਅਸੀਂ ਨਿਰਪੱਖ ਹੋ ਕੇ ਸੋਚਣ ਦੇ ਯੋਗ ਬਣਦੇ ਹਾਂ। ਜੇ ਸਾਡਾ ਦਾਇਰਾ ਸਿਰਫ ਆਪਣੇ ਆਲੇ-ਦੁਆਲੇ ਦੀਆਂ ਬਸ ਸੁਣੀਆਂ ਸੁਣਾਈਆਂ ਗੱਲਾਂ ਤੱਕ ਸੀਮਿਤ ਰਹੇਗਾ, ਤਾਂ ਫਿਰ ਮਾਨਸਿਕ ਤੰਗੀ ਆਉਣੀ ਸੁਭਾਵਿਕ ਹੈ।
ਠੀਕ ਹੈ, ਪਰ ਕਿਤਾਬਾਂ ਦੇ ਫਾਇਦਿਆਂ ਤੇ ਵਾਪਸ ਆਉਂਦੇ ਹਾਂ। ਇੱਕ ਬੜੀ ਦਿਲਚਸਪ ਗੱਲ ਸਰੋਤ ਵਿੱਚ ਕਹੀ ਗਈ ਹੈ ਕਿ ਕਈ ਵਾਰ ਕਿਤਾਬਾਂ ਦੀ ਸੰਗਤ ਜਿਉਂਦੇ ਜਾਗਦੇ ਮਹਾਨ ਲੋਕਾਂ ਦੀ ਸੰਗਤ ਨਾਲੋਂ ਵੀ ਵੱਧ ਲਾਭਦਾਇਕ ਹੋ ਸਕਦੀ ਹੈ। ਇਹ ਗੱਲ ਮੈਨੂੰ ਥੋੜੀ ਹੈਰਾਨ ਕਰ ਰਹੀ ਹੈ। ਆਮ ਤੌਰ ਤੇ ਤਾਂ ਅਸੀਂ ਸੋਚਦੇ ਹਾਂ ਕਿ ਕਿਸੇ ਮਹਾਨ ਵਿਅਕਤੀ ਨੂੰ ਮਿਲਣਾ ਜ਼ਿਆਦਾ ਅਸਰਦਾਰ ਹੋਵੇਗਾ।
ਹਾਂਜੀ, ਇਹ ਨੁਕਤਾ ਵਿਚਾਰਨ ਵਾਲਾ ਹੈ, ਬਿਲਕੁਲ। ਸਰੋਤ ਇਸ ਦਾ ਕਾਰਨ ਇਹ ਦੱਸਦਾ ਹੈ ਕਿ ਕਿਤਾਬਾਂ ਵਿੱਚ ਅਸੀਂ ਆਮ ਤੌਰ ਤੇ ਲੇਖਕ ਦੇ ਜੀਵਨ ਦਾ ਨਿਚੋੜ ਦੇਖਦੇ ਹਾਂ, ਉਸ ਦੇ ਸਭ ਤੋਂ ਵਧੀਆ ਵਿਚਾਰ, ਉਸ ਦੇ ਅਨੁਭਵਾਂ ਦਾ ਖਜ਼ਾਨਾ ਅਤੇ ਉਸ ਦੀ ਸ਼ਖਸੀਅਤ ਦਾ ਚਮਕਦਾਰ ਪੱਖ।
ਅੱਛਾ।
ਲੇਖਕ ਆਪਣੇ ਸਭ ਤੋਂ ਕਹਿ ਲਓ ਸ਼ੁੱਧ ਰੂਪ ਵਿੱਚ ਸਾਡੇ ਸਾਹਮਣੇ ਹੁੰਦਾ ਹੈ। ਜਦੋਂ ਅਸੀਂ ਕਿਸੇ ਵਿਅਕਤੀ ਨੂੰ ਰੋਜ਼ਾਨਾ ਜੀਵਨ ਵਿੱਚ ਮਿਲਦੇ ਹਾਂ, ਤਾਂ ਸਾਨੂੰ ਉਸ ਦੀਆਂ ਮਨੁੱਖੀ ਕਮਜ਼ੋਰੀਆਂ, ਛੋਟੀਆਂ-ਮੋਟੀਆਂ ਗਲਤੀਆਂ ਜਾਂ ਸੁਭਾਅ ਦੀਆਂ ਕੁਝ ਕੁਝ ਗੱਲਾਂ ਵੀ ਨਜ਼ਰ ਆ ਸਕਦੀਆਂ ਨੇ।
ਹਾਂ, ਤਾਂ ਤੁਸੀਂ ਕਹਿ ਰਹੇ ਹੋ ਕਿ ਜਦੋਂ ਅਸੀਂ ਕਿਸੇ ਦੇ ਨੁਕਸ ਦੇਖਦੇ ਹਾਂ ਤਾਂ ਉਹ ਸਾਡੇ ਲਈ prerna ਦਾ ਸਰੋਤ ਬਣਨ ਦੀ ਬਜਾਏ ਸ਼ਾਇਦ ਸਾਡੀ ਆਲੋਚਨਾਤਮਕ ਬਿਰਤੀ ਨੂੰ ਉਤੇਜਿਤ ਕਰ ਸਕਦਾ ਹੈ।
ਬਿਲਕੁਲ। ਸਰੋਤ ਇਸ਼ਾਰਾ ਕਰਦਾ ਹੈ ਕਿ ਜਿਹੜੇ ਲੋਕ ਨੁਕਤਾਚੀਨੀ ਕਰਨ ਵਾਲੇ ਸੁਭਾਅ ਦੇ ਹੁੰਦੇ ਹਨ, ਉਹ ਹਰ ਚੀਜ਼ ਵਿੱਚ ਨੁਕਸ ਲੱਭਣ ਦੀ ਕੋਸ਼ਿਸ਼ ਕਰਦੇ ਨੇ, ਭਾਵੇਂ ਉਹ ਕਿਸੇ ਮਹਾਨ ਵਿਅਕਤੀ ਦੇ ਸਾਹਮਣੇ ਹੀ ਕਿਉਂ ਨਾ ਹੋਣ। ਇਸ ਨਾਲ ਉਹ ਉਸ ਵਿਅਕਤੀ ਦੇ ਚੰਗੇ ਗੁਣਾਂ ਤੋਂ ਲਾਭ ਉਠਾਉਣ ਦੀ ਬਜਾਏ ਆਪਣੀ ਊਰਜਾ ਨਕਾਰਾਤਮਕਤਾ ਵਿੱਚ ਗੁਆ ਲੈਂਦੇ ਨੇ। ਦੂਜੇ ਪਾਸੇ ਜਦੋਂ ਅਸੀਂ ਕਿਤਾਬ ਪੜ੍ਹਦੇ ਹਾਂ ਤਾਂ ਅਸੀਂ ਜਾਣਬੁੱਝ ਕੇ ਲੇਖਕ ਦੇ ਚੰਗੇ ਗੁਣਾਂ ਤੇ, ਉਸ ਦੀ ਸਿਆਣਪ ਅਤੇ ਉਸ ਦੇ ਸਕਾਰਾਤਮਕ ਸੰਦੇਸ਼ ਤੇ ਧਿਆਨ ਕੇਂਦਰਿਤ ਕਰਦੇ ਹਾਂ। ਅਸੀਂ ਇੱਕ ਤਰ੍ਹਾਂ ਨਾਲ ਮਨੁੱਖੀ ਸੁਭਾਅ ਦੇ ਸੰਪਾਦਿਤ ਯਾਨੀ ਸ਼ੁੱਧ ਰੂਪ ਨਾਲ ਜੁੜਦੇ ਹਾਂ।
ਵਾਹ, ਇਹ ਦਿਲਚਸਪ ਪਰਿਪੇਖ ਹੈ। ਇਸ ਦਾ ਮਤਲਬ ਇਹ ਵੀ ਹੋਇਆ ਕਿ ਕਿਤਾਬਾਂ ਸਾਨੂੰ ਸਮੇਂ ਤੇ ਸਥਾਨ ਦੀਆਂ ਸੀਮਾਵਾਂ ਤੋਂ ਪਾਰ ਲੈ ਜਾਂਦੀਆਂ ਨੇ।
ਹਾਂਜੀ, ਬਿਲਕੁਲ।
ਅਸੀਂ ਹਜ਼ਾਰਾਂ ਸਾਲ ਪਹਿਲਾਂ ਹੋਏ ਕਿਸੇ ਰਿਸ਼ੀ ਜਾਂ ਦਾਰਸ਼ਨਿਕ ਦੇ ਵਿਚਾਰਾਂ ਨਾਲ ਸਿੱਧਾ ਸੰਪਰਕ ਬਣਾ ਸਕਦੇ ਹਾਂ ਜਾਂ ਫਿਰ ਦੁਨੀਆ ਦੇ ਦੂਜੇ ਕੋਨੇ ਵਿੱਚ ਬੈਠੇ ਕਿਸੇ ਵਿਦਵਾਨ ਦੀ ਸੋਚ ਨੂੰ ਸਮਝ ਸਕਦੇ ਹਾਂ।
ਬਿਲਕੁਲ ਸਹੀ। ਇਹੀ ਕਿਤਾਬਾਂ ਦੀ ਵੱਡੀ ਤਾਕਤ ਹੈ। ਉਹ ਅਤੀਤ ਦੇ ਮਹਾਨ ਲੋਕਾਂ ਨੂੰ ਸਾਡੇ ਵਰਤਮਾਨ ਵਿੱਚ ਜੀਵਿਤ ਕਰ ਦਿੰਦੀਆਂ ਨੇ ਅਤੇ ਵਰਤਮਾਨ ਦੇ ਦੂਰ ਦੁਰਾਡੇ ਬੈਠੇ ਲੋਕਾਂ ਨੂੰ ਸਾਡੇ ਨੇੜੇ ਲਿਆਉਂਦੀਆਂ ਨੇ।
ਸਹੀ ਗੱਲ।
ਇਸ ਲਈ ਸਰੋਤ ਕਹਿੰਦਾ ਹੈ ਕਿ ਚੰਗੀਆਂ ਕਿਤਾਬਾਂ ਰੂਹਾਨੀ ਤਰੱਕੀ ਦਾ ਇੱਕ ਬਹੁਤ ਬਹੁਤ ਵੱਡਾ ਸਾਧਨ ਹਨ ਅਤੇ ਰੂਹਾਨੀ ਖੋਜੀਆਂ ਨੂੰ ਇਹਨਾਂ ਦਾ ਲਾਭ ਜ਼ਰੂਰ ਉਠਾਉਣਾ ਚਾਹੀਦਾ ਹੈ।
ਪਰ ਫਿਰ ਗੱਲ ਸਿਰਫ ਕਿਤਾਬਾਂ ਤੇ ਹੀ ਖਤਮ ਨਹੀਂ ਹੁੰਦੀ।
ਠੀਕ ਹੈ।
ਨਹੀਂ?
ਨਹੀਂ।
ਦੂਜੀ ਕਿਸਮ ਦੀ ਸੰਗਤ ਨੇਕ ਰੂਹਾਂ ਜਾਂ ਮਹਾਤਮਾਵਾਂ ਦਾ ਵੀ ਜ਼ਿਕਰ ਹੈ। ਸਰੋਤ ਕਹਿੰਦਾ ਹੈ ਕਿ ਇਹਨਾਂ ਦੀ ਸ਼ਖਸੀਅਤ ਦਾ ਮਨ ਤੇ ਤੁਰੰਤ ਅਤੇ ਬਹੁਤ ਸ਼ਕਤੀਸ਼ਾਲੀ ਅਸਰ ਹੁੰਦਾ ਹੈ, ਜੋ ਕਈ ਵਾਰ ਪੂਰੀ ਜ਼ਿੰਦਗੀ ਬਦਲ ਸਕਦਾ ਹੈ। ਇਹ ਕਿਤਾਬਾਂ ਤੋਂ ਕਿਵੇਂ ਵੱਖਰਾ ਹੈ?
ਦੇਖੋ, ਕਿਤਾਬਾਂ ਗਿਆਨ ਦਿੰਦੀਆਂ ਹਨ, ਵਿਚਾਰ ਦਿੰਦੀਆਂ ਹਨ, prerna ਦਿੰਦੀਆਂ ਹਨ। ਇਹ ਬਹੁਤ ਜ਼ਰੂਰੀ ਹੈ। ਪਰ ਇੱਕ ਜੀਵੰਤ, ਜਾਗਦੀ, ਉੱਚ ਆਤਮਿਕ ਅਵਸਥਾ ਵਾਲੀ ਸ਼ਖਸੀਅਤ ਕੋਲ ਸਿਰਫ ਗਿਆਨ ਹੀ ਨਹੀਂ ਹੁੰਦਾ, ਉਸ ਕੋਲ ਇੱਕ ਖਾਸ ਕਿਸਮ ਦੀ ਊਰਜਾ ਹੁੰਦੀ ਹੈ, ਇੱਕ ਪ੍ਰਭਾਵ ਹੁੰਦਾ ਹੈ।
ਊਰਜਾ।
ਹਾਂਜੀ, ਸਰੋਤ ਇਸ ਨੂੰ ਜੀਵੰਤ ਚਮਕਦਾ ਹੋਇਆ ਸਪਰਸ਼ ਕਹਿੰਦਾ ਹੈ। ਇਹ ਸਪਰਸ਼, ਇਹ ਹਾਜ਼ਰੀ ਸਾਡੇ ਅੰਦਰ ਇੱਕ ਅਜਿਹੀ ਖੁਸ਼ੀ ਭਰੀ ਲਹਿਰ, ਇੱਕ ਆਨੰਦਮਈ ਰੋਮਾਂਚ ਪੈਦਾ ਕਰ ਸਕਦੀ ਹੈ ਜੋ ਸ਼ਾਇਦ ਸੈਂਕੜੇ ਕਿਤਾਬਾਂ ਪੜ੍ਹ ਕੇ ਵੀ ਨਾ ਮਿਲੇ। ਇਹ ਇੱਕ ਸਿੱਧਾ ਅਨੁਭਵੀ ਪ੍ਰਭਾਵ ਹੁੰਦਾ ਹੈ।
ਤੇ ਇਹ ਵੀ ਕਿਹਾ ਗਿਆ ਹੈ ਕਿ ਮਹਾਤਮਾ ਗੂੜ੍ਹ ਰਹੱਸਿਆਂ ਨੂੰ ਆਸਾਨੀ ਨਾਲ ਸੁਲਝਾ ਦਿੰਦੇ ਹਨ ਅਤੇ ਸਾਡੀ ਹਾਲਤ ਮੁਤਾਬਿਕ ਮਦਦ ਕਰਦੇ ਹਨ। ਇਹ ਕਿਵੇਂ ਸੰਭਵ ਹੁੰਦਾ ਹੈ? ਕਿਤਾਬਾਂ ਵਿੱਚ ਤਾਂ ਸਾਨੂੰ ਖੁਦ ਹੀ ਲੱਭਣਾ ਪੈਂਦਾ ਹੈ ਕਿ ਸਾਡੇ ਲਈ ਕੀ ਢੁਕਵਾਂ ਹੈ।
ਹਾਂ, ਇਹੀ ਇੱਕ ਵੱਡਾ ਫਰਕ ਹੈ। ਕਿਤਾਬ ਇੱਕ ਆਮ ਸੰਦੇਸ਼ ਦਿੰਦੀ ਹੈ ਜੋ ਸਾਰਿਆਂ ਲਈ ਹੁੰਦਾ ਹੈ। ਸਾਨੂੰ ਖੁਦ ਮਿਹਨਤ ਕਰਕੇ ਉਸ ਵਿੱਚੋਂ ਆਪਣੇ ਲਈ ਮਾਰਗਦਰਸ਼ਨ ਕੱਢਣਾ ਪੈਂਦਾ ਹੈ। ਇਸ ਵਿੱਚ ਸਮਾਂ ਲੱਗ ਸਕਦਾ ਹੈ, ਗਲਤੀਆਂ ਵੀ ਹੋ ਸਕਦੀਆਂ ਨੇ।
ਹਾਂਜੀ।
ਪਰ ਸਰੋਤ ਦੇ ਅਨੁਸਾਰ ਇੱਕ ਸੱਚਾ ਮਹਾਤਮਾ ਤੁਹਾਡੀ ਅੰਦਰੂਨੀ ਅਵਸਥਾ ਨੂੰ, ਤੁਹਾਡੀਆਂ ਲੋੜਾਂ ਨੂੰ, ਤੁਹਾਡੀਆਂ ਉਲਝਣਾਂ ਨੂੰ ਸਿੱਧਾ ਸਮਝ ਸਕਦਾ ਹੈ। ਉਹਨਾਂ ਕੋਲ ਉਹ ਅੰਤਰਦ੍ਰਿਸ਼ਟੀ ਹੁੰਦੀ ਹੈ ਜਿਸ ਨਾਲ ਉਹ ਤੁਹਾਡੇ ਖਾਸ ਸਵਾਲ ਦਾ ਜਵਾਬ ਜਾਂ ਤੁਹਾਡੇ ਖਾਸ ਸਮੱਸਿਆ ਦਾ ਹੱਲ ਬਹੁਤ ਸਰਲ ਤਰੀਕੇ ਨਾਲ ਦੇ ਸਕਦੇ ਨੇ।
ਉਹਨਾਂ ਦਾ ਮਾਰਗਦਰਸ਼ਨ ਪਰਸਨਲਾਈਜ਼ਡ ਹੁੰਦਾ ਹੈ, ਐ ਕਹਿ ਲਓ।
ਹਾਂ, ਇਹ ਗੱਲ ਸਮਝ ਆਉਂਦੀ ਹੈ, ਠੀਕ ਹੈ। ਪਰ ਅਜਿਹੇ ਮਹਾਤਮਾ ਨੂੰ ਲੱਭਣਾ ਜਾਂ ਪਛਾਣਨਾ ਵੀ ਤਾਂ ਸੌਖਾ ਨਹੀਂ ਹੋਵੇਗਾ। ਅੱਜ ਦੇ ਜ਼ਮਾਨੇ ਵਿੱਚ ਤਾਂ ਬਹੁਤ ਲੋਕ ਦਾਅਵੇ ਕਰਦੇ ਨੇ।
ਇਹ ਬਿਲਕੁਲ ਵਾਜਿਬ ਸਵਾਲ ਹੈ। ਸਰੋਤ ਇਸ ਤੇ ਸਿੱਧਾ ਕੋਈ ਤਰੀਕਾ ਨਹੀਂ ਦੱਸਦਾ, ਪਰ ਜ਼ੋਰ ਇਸ ਗੱਲ ਤੇ ਹੈ ਕਿ ਜਦੋਂ ਅਸੀਂ ਕਿਸੇ ਅਜਿਹੇ ਵਿਅਕਤੀ ਨੂੰ ਦੇਖਦੇ ਹਾਂ ਜੋ ਸੱਚਮੁੱਚ ਇੱਕ ਆਦਰਸ਼ਿਕ, ਨੈਤਿਕ ਅਤੇ ਰੂਹਾਨੀ ਜੀਵਨ ਜੀ ਰਿਹਾ ਹੋਵੇ, ਤਾਂ ਉਸ ਦੀ ਮਿਸਾਲ ਸਾਡੇ ਤੇ ਡੂੰਘਾ ਅਸਰ ਪਾਉਂਦੀ ਹੈ। ਇੱਕ ਜੀਵਿਤ ਆਦਰਸ਼ ਨੂੰ ਦੇਖ ਕੇ ਉਸ ਵਰਗਾ ਬਣਨ ਦੀ ਇੱਛਾ ਪੈਦਾ ਹੁੰਦੀ ਹੈ ਅਤੇ ਇਹ ਪ੍ਰਕਿਰਿਆ ਸ਼ਾਇਦ ਸਿਰਫ ਪੜ੍ਹਨ ਨਾਲੋਂ ਵੱਧ ਤੇਜ਼ੀ ਨਾਲ ਸਾਨੂੰ ਬਦਲ ਸਕਦੀ ਹੈ।
ਹੂੰ ਹੂੰ
ਇਹ ਸਾਨੂੰ ਉਤਸ਼ਾਹ ਦਿੰਦਾ ਹੈ, ਜੋਸ਼ ਤੇ prerna ਦਿੰਦਾ ਹੈ ਕਿ ਹਾਂ, ਅਜਿਹਾ ਜੀਵਨ ਜੀਣਾ ਸੰਭਵ ਹੈ।
ਸਰੋਤ ਵਿੱਚ ਮਹਾਨ ਰੂਹਾਂ ਦੀ ਮਹਿਮਾ ਬਾਰੇ ਕੁਝ ਹੋਰ ਗੱਲਾਂ ਵੀ ਕਹੀਆਂ ਗਈਆਂ ਨੇ, ਜਿਵੇਂ ਕਿ ਉਹਨਾਂ ਦੇ ਅਨੁਭਵ ਕਈ ਵਾਰ ਸ਼ਬਦਾਂ ਦੀ ਪਕੜ ਤੋਂ ਬਾਹਰ ਹੁੰਦੇ ਨੇ।
ਹਾਂ, ਇਹ ਕਿਹਾ ਗਿਆ ਹੈ ਕਿ ਮਹਾਨ ਆਤਮਾਵਾਂ ਆਪਣੀ ਸਾਧਨਾ ਦੇ ਸਿਖਰ ਤੇ ਅਜਿਹੀਆਂ ਅਵਸਥਾਵਾਂ ਵਿੱਚ ਪਹੁੰਚ ਜਾਂਦੀਆਂ ਨੇ ਜਿੱਥੇ ਉਹਨਾਂ ਦਾ ਅਨੁਭਵ ਇੰਨਾ ਸੂਖਮ ਤੇ ਗਹਿਰਾ ਹੁੰਦਾ ਹੈ ਕਿ ਉਸ ਨੂੰ ਆਮ ਭਾਸ਼ਾ ਵਿੱਚ ਬਿਆਨ ਕਰਨਾ ਹਾਂ, ਨਾ ਉਹ ਲਿਖਿਆ ਜਾ ਸਕਦਾ ਹੈ, ਨਾ ਪੂਰੀ ਤਰ੍ਹਾਂ ਬੋਲਿਆ ਜਾ ਸਕਦਾ ਹੈ।
ਉਹ ਅਸੰਭਵ ਹੋ ਜਾਂਦਾ ਹੈ।
ਸਰੋਤ ਤੁਲਨਾ ਕਰਦਾ ਹੈ ਕਿ ਜਿਵੇਂ ਪਰਮਾਤਮਾ ਖੁਦ ਅਕਿਹਾ ਅਤੇ ਅਗੋਚਰ ਹੈ, ਉਸੇ ਤਰ੍ਹਾਂ ਇੱਕ ਸੰਤ ਜਾਂ ਮਹਾਤਮਾ ਜੋ ਆਪਣੀਆਂ ਉੱਚੀਆਂ ਅਵਸਥਾਵਾਂ ਵਿੱਚ ਉਸ ਪਰਮਾਤਮਾ ਨਾਲ ਇੱਕ ਹੋ ਜਾਂਦਾ ਹੈ, ਉਸ ਦਾ ਪੂਰਾ ਵਰਣਨ ਕਰਨਾ ਵੀ ਮਨੁੱਖੀ ਸਮਰੱਥਾ ਤੋਂ ਬਾਹਰ ਹੈ।
ਇਸੇ ਸੰਦਰਭ ਵਿੱਚ ਮੈਨੂੰ ਲੱਗਦਾ ਹੈ ਸਵਾਮੀ ਵਿਵੇਕਾਨੰਦ ਦਾ ਇੱਕ ਵਿਚਾਰ ਵੀ ਸਰੋਤ ਵਿੱਚ ਦਿੱਤਾ ਗਿਆ ਹੈ ਜੋ ਬਹੁਤ ਬਹੁਤ ਅਹਿਮ ਹੈ।
ਹਾਂ, ਬਿਲਕੁਲ। ਸਵਾਮੀ ਵਿਵੇਕਾਨੰਦ ਦਾ ਇੱਕ ਬਹੁਤ ਹੀ ਪ੍ਰਭਾਵਸ਼ਾਲੀ ਕਥਨ ਹੈ ਜਿਸ ਦਾ ਜ਼ਿਕਰ ਕੀਤਾ ਗਿਆ ਹੈ: ਰੂਹ ਸਿਰਫ ਦੂਜੀ ਰੂਹ ਤੋਂ ਹੀ prerna ਲੈ ਸਕਦੀ ਹੈ, ਹੋਰ ਕਿਸੇ ਚੀਜ਼ ਤੋਂ ਨਹੀਂ। ਉਹ ਇਸ ਨੂੰ ਹੋਰ ਖੋਲ੍ਹਦੇ ਹੋਏ ਕਹਿੰਦੇ ਨੇ ਕਿ ਅਸੀਂ ਭਾਵੇਂ ਸਾਰੀ ਉਮਰ ਕਿਤਾਬਾਂ ਪੜ੍ਹਦੇ ਰਹੀਏ, ਬਹੁਤ ਵੱਡੇ ਵਿਦਵਾਨ ਜਾਂ ਬੁੱਧੀਮਾਨ ਬਣ ਜਾਈਏ, ਪਰ ਹੋ ਸਕਦਾ ਹੈ ਕਿ ਅੰਤ ਵਿੱਚ ਅਸੀਂ ਪਾਈਏ ਕਿ ਰੂਹਾਨੀ ਤੌਰ ਤੇ ਅਸੀਂ ਇੱਕ ਕਦਮ ਵੀ ਅੱਗੇ ਨਹੀਂ ਵਧੇ।
ਵਾਹ, ਇਹ ਤਾਂ ਸੱਚਮੁੱਚ ਸੱਚਮੁੱਚ ਸੋਚਣ ਵਾਲੀ ਗੱਲ ਹੈ। ਇਸ ਦਾ ਮਤਲਬ ਤਾਂ ਇਹ ਹੋਇਆ ਕਿ ਸਿਰਫ ਜਾਣਕਾਰੀ ਇਕੱਠੀ ਕਰ ਲੈਣਾ ਜਾਂ ਬੌਧਿਕ ਤੌਰ ਤੇ ਕਿਸੇ ਚੀਜ਼ ਨੂੰ ਸਮਝ ਲੈਣਾ ਰੂਹਾਨੀ ਤਰੱਕੀ ਦੀ ਗਾਰੰਟੀ ਨਹੀਂ ਹੈ।
ਇਹੀ ਸਵਾਮੀ ਵਿਵੇਕਾਨੰਦ ਦਾ ਮੁੱਖ ਨੁਕਤਾ ਹੈ। ਉਹ ਕਹਿੰਦੇ ਨੇ ਕਿ ਕਿਤਾਬਾਂ ਪੜ੍ਹਨ ਨਾਲ, ਬੌਧਿਕ ਚਰਚਾ ਕਰਨ ਨਾਲ ਸਾਨੂੰ ਅਕਸਰ ਇਹ ਭੁਲੇਖਾ ਲੱਗ ਜਾਂਦਾ ਹੈ ਕਿ ਅਸੀਂ ਰੂਹਾਨੀ ਤੌਰ ਤੇ ਤਰੱਕੀ ਕਰ ਰਹੇ ਹਾਂ।
ਹਾਂ, ਲੱਗਦਾ ਤਾਂ ਹੈ।
ਪਰ ਜੇ ਅਸੀਂ ਇਮਾਨਦਾਰੀ ਨਾਲ ਆਪਣੇ ਅੰਦਰ ਝਾਤੀ ਮਾਰੀਏ ਤਾਂ ਪਤਾ ਲੱਗਦਾ ਹੈ ਕਿ ਇਸ ਸਭ ਦਾ ਅਸਰ ਜ਼ਿਆਦਾਤਰ ਸਾਡੀ ਬੁੱਧੀ ਤੇ, ਸਾਡੇ ਦਿਮਾਗ ਤੇ ਹੋਇਆ ਹੈ, ਸਾਡੀ ਅੰਦਰੂਨੀ ਆਤਮਾ ਜਾਂ ਰੂਹ ਤੇ ਨਹੀਂ। ਰੂਹ ਨੂੰ ਜਗਾਉਣ ਲਈ, ਉਸ ਨੂੰ ਹਲੂਣਾ ਦੇਣ ਲਈ ਇੱਕ ਹੋਰ ਜਾਗੀ ਹੋਈ ਰੂਹ ਦੀ ਲੋੜ ਪੈਂਦੀ ਹੈ।
ਤਾਂ ਫਿਰ ਇਸ ਸਭ ਦਾ ਨਿਚੋੜ ਕੀ ਨਿਕਲਦਾ ਹੈ?
ਕੀ ਕਿਤਾਬਾਂ ਬੇਕਾਰ ਹਨ?
ਨਹੀਂ ਨਹੀਂ, ਬਿਲਕੁਲ ਨਹੀਂ। ਕਿਤਾਬਾਂ ਬਹੁਤ ਕੀਮਤੀ ਹਨ, ਜਿਵੇਂ ਅਸੀਂ ਪਹਿਲਾਂ ਚਰਚਾ ਕੀਤੀ, ਉਹ ਨੀਂਹ ਰੱਖਦੀਆਂ ਨੇ, ਸਮਝ ਵਧਾਉਂਦੀਆਂ ਨੇ, prerna ਦਿੰਦੀਆਂ ਨੇ।
ਹਾਂਜੀ।
ਪਰ ਉਹ ਸ਼ਾਇਦ ਪੂਰੀ ਕਹਾਣੀ ਨਹੀਂ ਹਨ, ਖਾਸ ਕਰਕੇ ਜਦੋਂ ਗੱਲ ਡੂੰਘੇ ਆਤਮਕ ਪਰਿਵਰਤਨ ਦੀ ਆਉਂਦੀ ਹੈ। ਸਵਾਮੀ ਵਿਵੇਕਾਨੰਦ ਦਾ ਵਿਚਾਰ ਇਸ ਗੱਲ ਤੇ ਰੋਸ਼ਨੀ ਪਾਉਂਦਾ ਹੈ ਕਿ ਸਾਡੇ ਗਿਆਨ ਅਤੇ ਸਾਡੇ ਅਮਲ ਵਿੱਚ ਅਕਸਰ ਇੱਕ ਪਾੜਾ ਕਿਉਂ ਰਹਿ ਜਾਂਦਾ ਹੈ।
ਇਹ ਬਹੁਤ ਵੱਡਾ ਸਵਾਲ ਹੈ।
ਹਾਂਜੀ, ਅਸੀਂ ਰੂਹਾਨੀਅਤ ਬਾਰੇ ਬਹੁਤ ਵਧੀਆ ਗੱਲਾਂ ਕਰ ਸਕਦੇ ਹਾਂ, ਸਿਧਾਂਤ ਸਮਝਾ ਸਕਦੇ ਹਾਂ, ਪਰ ਜਦੋਂ ਉਸ ਅਨੁਸਾਰ ਜੀਵਨ ਜਿਉਣ ਦੀ ਗੱਲ ਆਉਂਦੀ ਹੈ ਤਾਂ ਅਸੀਂ ਕਮਜ਼ੋਰ ਪੈ ਜਾਂਦੇ ਹਾਂ। ਸ਼ਾਇਦ ਇਸ ਲਈ ਕਿ ਸਾਡੀ ਰੂਹ ਨੂੰ ਉਹ ਧੱਕਾ, ਇੰਪਲਸ ਨਹੀਂ ਮਿਲਿਆ ਜੋ ਸਿਰਫ ਇੱਕ ਹੋਰ ਰੂਹ ਹੀ ਦੇ ਸਕਦੀ ਹੈ।
ਇਹ ਬਹੁਤ ਗਹਿਰੀ ਸੂਝ ਹੈ। ਤਾਂ ਅੱਜ ਦੀ ਇਸ ਸਾਰੀ ਵਿਚਾਰ ਚਰਚਾ ਨੂੰ ਸਮੇਟਦੇ ਹੋਏ ਇਹ ਬਿਲਕੁਲ ਸਾਫ਼ ਹੈ ਕਿ ਸੰਗਤ, ਭਾਵ ਅਸੀਂ ਕਿਸ ਤਰ੍ਹਾਂ ਦੇ ਵਿਚਾਰਾਂ, ਕਿਤਾਬਾਂ ਅਤੇ ਲੋਕਾਂ ਦੇ ਸੰਪਰਕ ਵਿੱਚ ਰਹਿੰਦੇ ਹਾਂ, ਦਾ ਸਾਡੀ ਸ਼ਖਸੀਅਤ, ਸਾਡੀ ਸੋਚ ਅਤੇ ਖਾਸ ਕਰਕੇ ਸਾਡੇ ਰੂਹਾਨੀ ਵਿਕਾਸ 'ਤੇ ਕਿੰਨਾ ਕਿੰਨਾ ਜ਼ਬਰਦਸਤ ਅਸਰ ਪੈਂਦਾ ਹੈ। ਚੰਗੀ ਸੰਗਤ ਲਾਜ਼ਮੀ ਹੈ।
ਹਾਂ, ਬਿਲਕੁਲ। ਅਤੇ ਚੰਗੀ ਸੰਗਤ ਦੇ ਦੋ ਮੁੱਖ ਸਾਧਨ ਜੋ ਅਸੀਂ ਵਿਚਾਰੇ, ਚੰਗੀਆਂ ਕਿਤਾਬਾਂ ਅਤੇ ਨੇਕ ਰੂਹਾਂ, ਯਾਨੀ ਮਹਾਤਮਾ। ਦੋਵਾਂ ਦੀ ਆਪਣੀ ਆਪਣੀ ਮਹੱਤਤਾ ਅਤੇ ਭੂਮਿਕਾ ਹੈ। ਕਿਤਾਬਾਂ ਗਿਆਨ ਦਾ ਵਿਸ਼ਾਲ ਸਮੁੰਦਰ ਹਨ, ਜਦਕਿ ਇੱਕ ਜੀਵਿਤ ਮਹਾਤਮਾ ਦੀ ਸੰਗਤ ਉਹ ਸਿੱਧਾ, ਡੂੰਘਾ ਅਤੇ ਪਰਿਵਰਤਨਕਾਰੀ ਪ੍ਰਭਾਵ ਪਾ ਸਕਦੀ ਹੈ, ਜਿਸ ਦੀ ਤੁਲਨਾ ਸ਼ਾਇਦ ਕਿਸੇ ਹੋਰ ਚੀਜ਼ ਨਾਲ ਨਹੀਂ ਕੀਤੀ ਜਾ ਸਕਦੀ।
ਤੇ ਇਹ ਵੀ ਯਾਦ ਰੱਖਣਾ ਜ਼ਰੂਰੀ ਹੈ ਕਿ ਬੰਦਗੀਨਾਮਾ ਅਨੁਸਾਰ ਇਹ ਦੋਵੇਂ ਸਾਧਨ ਅਸਲ ਵਿੱਚ ਉਸ ਅੰਤਿਮ ਮੰਜ਼ਿਲ, ਪਰਮਾਤਮਾ ਨਾਲ ਏਕਤਾ ਵੱਲ ਵਧਣ ਦੇ ਕਦਮ ਹਨ।
ਹਾਂਜੀ।
ਇਹ ਤਿਆਰੀ ਦੇ ਪੜਾਅ ਹਨ।
ਬਿਲਕੁਲ। ਇਹ ਸਭ ਕੁਝ ਉਸ ਅੰਤਿਮ ਮਿਲਾਪ ਲਈ, ਉਸ ਅੰਦਰੂਨੀ ਜਾਗਰਤੀ ਲਈ ਹੈ।
ਤਾਂ ਫਿਰ ਇਸ ਸਾਰੀ ਜਾਣਕਾਰੀ ਨੂੰ ਧਿਆਨ ਵਿੱਚ ਰੱਖਦੇ ਹੋਏ ਅੱਜ ਸਾਡੇ ਸਾਰਿਆਂ ਲਈ ਸੋਚਣ ਵਾਲੀ ਗੱਲ ਇਹ ਬਣਦੀ ਹੈ, ਅਸੀਂ ਆਪਣੀ ਰੋਜ਼ਾਨਾ ਜ਼ਿੰਦਗੀ ਵਿੱਚ ਕਿਸ ਕਿਸਮ ਦੀ ਸੰਗਤ ਕਰ ਰਹੇ ਹਾਂ? ਕਿਹੜੇ ਵਿਚਾਰਾਂ ਨੂੰ ਅਸੀਂ ਆਪਣੇ ਮਨ ਵਿੱਚ ਜਗ੍ਹਾ ਦੇ ਰਹੇ ਹਾਂ? ਕਿਹੜੀਆਂ ਕਿਤਾਬਾਂ ਪੜ੍ਹ ਰਹੇ ਹਾਂ? ਕਿਹੜੇ ਲੋਕਾਂ ਨਾਲ ਸਮਾਂ ਬਿਤਾ ਰਹੇ ਹਾਂ? ਅਤੇ ਸਭ ਤੋਂ ਮਹੱਤਵਪੂਰਨ, ਕੀ ਇਹ ਸਭ ਸਾਨੂੰ ਉੱਪਰ ਚੁੱਕ ਰਿਹਾ ਹੈ, ਸਾਨੂੰ ਸਾਡੇ ਅਸਲ ਮਕਸਦ ਦੇ ਨੇੜੇ ਲੈ ਕੇ ਜਾ ਰਿਹਾ ਹੈ ਜਾਂ ਸਾਨੂੰ ਭਟਕਾ ਰਿਹਾ ਹੈ?
ਸਹੀ ਗੱਲ ਹੈ।
ਇਸ ਸਵਾਲ ਤੇ ਗੌਰ ਕਰਨਾ ਸ਼ਾਇਦ ਅੱਜ ਦੀ ਚਰਚਾ ਦਾ ਅਸਲ ਲਾਭ ਹੋਵੇਗਾ। ਅਗਲੀ ਵਾਰ ਫਿਰ ਮਿਲਾਂਗੇ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।